ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਇਆ ਘੀਏ ਦਾ ਹਲਵਾ, ਜਿਹੜਾ ਕਿ ਬਹੁਤ ਹੀ ਸਵਾਦ ਬਣਿਆ ਅਤੇ ਬਹੁਤ ਹੀ ਕਰੀਮੀ ਬਣਿਆ ਅਤੇ ਖਾਣ 'ਤੇ ਲੱਗ ਹੀ ਨਹੀਂ ਰਿਹਾ ਸੀ ਕਿ ਅਸੀਂ ਜਿਵੇਂ ਘੀਏ ਦਾ ਹਲਵਾ ਖਾ ਰਹੇ ਹਾਂ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੇਰੀ ਵੀਡੀਓ ਚੰਗੀ ਲੱਗੇ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਆ ਕਰੋ। ਅਤੇ ਆਓ ਅਸੀਂ ਦੱਸਦੇ ਹਾਂ ਕਿ ਘੀਏ ਦਾ ਹਲਵਾ ਆਪਾਂ ਕਿਸ ਤਰ੍ਹਾਂ ਬਣਾਇਆ। ਸਭ ਤੋਂ ਪਹਿਲੇ ਅਸੀਂ ਅੱਧਾ ਕਿਲੋ ਦੁੱਧ ਲੈ ਲਿਆ ਅਤੇ ਉਹਨੂੰ ਗਰਮ ਹੋਣ ਲਈ ਰੱਖ ਦਿੱਤਾ ਅਤੇ ਜਦ ਦੁੱਧ ਨੂੰ ਉਬਾਲਾ ਆ ਗਿਆ ਅਤੇ ਉਸ ਤੋਂ ਬਾਅਦ ਅਸੀਂ ਸਿਮ ਗੈਸ 'ਤੇ ਉਹਨੂੰ ਕੜਨ ਵਾਸਤੇ ਰੱਖ ਦਿੱਤਾ ਤਾਂ ਕਿ ਸਾਡਾ ਦੁੱਧ ਗਾੜ੍ਹਾ ਹੋ ਜਾਏ ਅਤੇ ਦੁੱਧ ਆਪਾਂ ਫੁੱਲ ਫੈਟ ਹੀ ਲਿਆ ਸੀ। ਫਿਰ ਆਪਾਂ ਇੱਕ ਕਿਲੋ ਦੇ ਕਰੀਬ ਘੀਆ ਲੈ ਲਿਆ, ਘੀਏ ਨੂੰ ਧੋ ਲਿਆ ਅਤੇ ਇਹਨੂੰ ਛਿੱਲਣਾ ਸ਼ੁਰੂ ਕਰ ਦਿੱਤਾ। ਛਿੱਲਣ ਤੋਂ ਬਾਅਦ ਵੀ ਘੀਏ ਨੂੰ ਧੋਣਾ ਹੈ ਅਤੇ ਫਿਰ ਅਸੀਂ ਇਹਨੂੰ ਕੱਟ ਲੈਣਾ ਹੈ। ਘੀਆ ਹੈ ਤੇ ਨਰਮ ਹੈ, ਪਰ ਇਹਦੇ ਵਿੱਚੋਂ ਸਾਰੇ ਹੀ ਬੀਜ ਆਪਾਂ ਕੱਢ ਦੇਣੇ ਹਨ। ਇਹਨੂੰ ਵਿੱਚੋਂ ਕੱਟ ਕੇ ਦੇਖ ਲੈਣਾ ਹੈ ਕਿ ਵਿੱਚ ਕਿਧਰੇ ਕੋਈ ਬੀਜ ਵਗੈਰਾ ਤਾਂ ਨਹੀਂ। ਅਗਰ ਹਲਕੇ, ਵੈਸੇ ਤਾਂ ਘੀਆ ਨਰਮ ਸੀ, ਪਰ ਹਲਕੇ ਹਲਕੇ ਜਿਹੜੇ ਬੀਜ ਉਹਨਾਂ ਵੀ ਕੱਢ ਦੇਣੇ ਹਨ। ਬੀਜ ਕੱਢਣ ਤੋਂ ਬਾਅਦ ਅਸੀਂ ਇਹਨੂੰ ਮੂਲੀ ਕਸ਼ ਵਾਲੇ ਨਾਲ, ਬਿੱਲੀ ਕਸ਼ ਨਾਲ ਇਹਨੂੰ ਘੀਏ ਨੂੰ ਗ੍ਰੇਟ ਕਰ ਲੈਣਾ ਹੈ, ਘੀਏ ਨੂੰ ਬੂਰ ਲੈਣਾ ਹੈ। ਉੱਧਰ ਸਾਡਾ ਦੁੱਧ ਵੀ ਸਿਮ ਗੈਸ 'ਤੇ ਹੌਲੀ ਹੌਲੀ ਕੜ੍ਹ ਰਿਹਾ ਹੈ। ਘੀਏ ਦਾ ਹਲਵਾ ਬਹੁਤ ਹੀ ਸਵਾਦ ਬਣਦਾ ਹੈ। ਅਸੀਂ ਇਹਨੂੰ ਘੀਏ ਨੂੰ ਬੂਰ ਲਿਆ ਹੈ ਅਤੇ ਸਭ ਤੋਂ ਪਹਿਲੇ ਗੈਸ ਚਲਾਵਾਂਗੇ ਅਤੇ ਇੱਕ ਕੜਾਹੀ ਵਿੱਚ ਇੱਕ ਚਮਚ ਵੱਡਾ ਦੇਸੀ ਘਿਓ ਪਾਇਆ ਅਤੇ ਉਹਦੇ ਵਿੱਚ ਅਸੀਂ ਪਾਵਾਂਗੇ ਇੱਕ ਚਮਚ ਸੂਜੀ। ਸੂਜੀ ਤੁਸੀਂ ਕੋਈ ਵੀ ਲੈ ਸਕਦੇ ਹੋ, ਮੋਟੀ ਜਾਂ ਬਰੀਕ, ਤੁਹਾਡੀ ਆਪਣੀ ਮਰਜ਼ੀ ਹੈ। ਅਤੇ ਅਸੀਂ ਸੂਜੀ ਨੂੰ ਹਲਕਾ ਹਲਕਾ ਭੁੰਨ ਲੈਣਾ ਹੈ। ਦੋ ਕੁ ਮਿੰਟ ਲੱਗਦੇ ਨੇ ਸੂਜੀ ਭੁੰਨਣ 'ਤੇ। ਸੂਜੀ ਦੀ ਸਮੈਲ ਆਉਣੀ, ਭੁੱਜਣ ਦੀ ਸਮੈਲ ਆਉਣੀ ਸ਼ੁਰੂ ਹੋ ਗਈ ਹੈ। ਨਾਲ ਨਾਲ ਦੁੱਧ ਦਾ ਵੀ ਧਿਆਨ ਰੱਖਣਾ ਕਿ ਦੁੱਧ ਥੱਲੇ ਨਾ ਲੱਗ ਜਾਏ।
ਸੂਜੀ ਸਾਡੀ ਭੁੱਜ ਗਈ ਤੇ ਇਹਦੇ ਵਿੱਚ ਅਸੀਂ ਜਿਹੜਾ ਘੀਏ ਨੂੰ ਗ੍ਰੇਟ ਕਰਕੇ ਰੱਖਿਆ ਸੀ, ਬੂਰ ਕੇ ਰੱਖਿਆ ਸੀ, ਉਹ ਪਾ ਦੇਣਾ ਹੈ ਤੇ ਇਹਦਾ ਸਾਰਾ ਹੀ ਪਾਣੀ ਆਪਾਂ ਸੁਕਾ ਦੇਣਾ ਹੈ। ਤੇ ਤਕਰੀਬਨ ਪੰਦਰਾਂ ਵੀਹ ਮਿੰਟ ਲੱਗਦੇ ਹਨ, ਇਹਦਾ ਸਾਰਾ ਹੀ ਪਾਣੀ ਸੁੱਕ ਜਾਂਦਾ ਹੈ। ਚਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗੇ। ਘੀਆ ਸਾਡਾ ਭੁੱਜਣਾ ਸ਼ੁਰੂ ਹੋ ਗਿਆ, ਘੀਏ ਦੀ ਮਾਤਰਾ ਵੀ ਥੋੜ੍ਹੀ ਜਿਹੀ ਘੱਟ ਗਈ ਹੈ। ਨਾਲ ਨਾਲ ਦੁੱਧ ਨੂੰ ਵੀ ਚੈੱਕ ਕਰਦੇ ਰਹਿਣਾ। ਤੇ ਪਾਣੀ ਸਾਰਾ ਹੀ ਸੁੱਕ ਗਿਆ ਤੇ ਇਹਦੇ ਵਿੱਚ ਅਸੀਂ ਜਿਹੜਾ ਦੁੱਧ ਕਾੜਿਆ ਸੀ, ਅੱਧਾ ਕਿੱਲੋ, ਅੱਧਾ ਰਹਿ ਗਿਆ ਸੀ, ਉਹ ਵਿੱਚ ਪਾ ਦੇਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ, ਸਾਰੀ ਜੰਮੀ ਹੋਈ ਮਲਾਈ ਉਤਾਰ ਦੇਣੀ ਹੈ। ਘੀਏ ਨੂੰ ਹਿਲਾਉਣਾ ਸ਼ੁਰੂ ਕਰ ਦੇਣਾ ਹੈ। ਮਤਲਬ ਕਿ ਘੀਏ ਨੂੰ ਛੱਡ ਕੇ ਦੂਰ ਨਹੀਂ ਜਾ ਸਕਦੇ, ਇਹਦੇ ਕੋਲ ਹੀ ਰਹਿਣਾ ਹੈ। ਤੇ ਇਹ ਗਾੜਾ ਹੋਣਾ ਸ਼ੁਰੂ ਹੋ ਗਿਆ ਘੀਆ ਸਾਡਾ, ਘੀਏ ਦਾ ਹਲਵਾ ਗਾੜਾ ਹੋਣਾ ਸ਼ੁਰੂ ਹੋ ਗਿਆ। ਤੇ ਇਹਦੇ ਵਿੱਚ ਅਸੀਂ ਨਾ ਵੱਡੇ ਦੋ ਚਮਚ ਘਰ ਦੀ ਤਾਜ਼ੀ ਮਲਾਈ ਪਾ ਦੇਣੀ ਹੈ। ਇਹਦੇ ਵਿੱਚ ਆਪਾਂ ਖੋਇਆ ਵੀ ਪਾ ਸਕਦੇ ਹਾਂ, ਆਪਣੀ ਮਰਜ਼ੀ ਹੈ, ਪਰ ਜੇਕਰ ਮਲਾਈ ਪੈ ਜੇ ਤੇ ਤਾਂ ਵੀ ਖੋਏ ਵਰਗਾ ਹੀ ਟੇਸਟ ਆਉਂਦਾ ਹੈ। ਚੰਗੀ ਤਰ੍ਹਾਂ ਅਸੀਂ ਇਹਨੂੰ ਮਿਲਾ ਲੈਣਾ ਹੈ ਮਲਾਈ ਨੂੰ। ਦੇਖੋ, ਹਲਵਾ ਸਾਡਾ ਗਾੜਾ ਗਾੜਾ ਹੋਣਾ ਸ਼ੁਰੂ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਇੱਕ ਕਟੋਰੀ ਚੀਨੀ ਦੀ ਪਾ ਦੇਣੀ ਹੈ। ਚੀਨੀ ਅਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਣੀ ਹੈ, ਪਰ ਕਿਉਂਕਿ ਇਹ ਘੀਆ ਇੱਕ ਸਬਜ਼ੀ ਹੁੰਦਾ ਤੇ ਇਹਦੇ ਵਿੱਚ ਜਿਹੜੀ ਚੀਨੀ ਹੈ ਨਾ ਥੋੜ੍ਹੀ ਵੱਧ ਹੀ ਚੰਗੀ ਲੱਗਦੀ ਹੈ। ਤੇ ਇਹ 'ਚ ਚਾਰ ਪੰਜ ਇਲਾਚੀਆਂ ਕੁੱਟ ਕੇ ਉਹਨਾਂ ਦਾ ਪਾਊਡਰ ਬਣਾ ਕੇ ਉਹ ਵੀ ਵਿੱਚ ਪਾ ਦੇਣਾ। ਤੁਸੀਂ ਦੇਖ ਰਹੇ ਹੋ ਕਿ ਸਾਡਾ ਘੀਆ ਕਿੰਨ ਦਾ ਹਲਵਾ ਕਿੰਨਾ ਗਾੜਾ ਗਾੜਾ ਬਣ ਰਿਹਾ। ਬਸ ਹੁਣ ਬਣਨ ਹੀ ਵਾਲਾ ਹੈ। ਤੇ ਘੀਏ ਦਾ ਹਲਵਾ ਬਣ ਗਿਆ ਤੇ ਇਹਨੂੰ ਅਸੀਂ ਦੂਸਰੇ ਸਾਈਡ ਤੇ ਰੱਖ ਦੇਵਾਂਗੇ, ਉਹ ਵੀ ਸਿਮ ਗੈਸ ਤੇ ਰੱਖਣਾ ਤਾਂ ਕਿ ਪੱਕਦਾ ਰਹੇ। ਤੇ ਹੁਣ ਅਸੀਂ ਇੱਕ ਲਵਾਂਗੇ ਕੜਾਹੀ ਛੋਟੀ, ਇਹਦੇ 'ਚ ਛੋਟਾ ਚਮਚ ਦੇਸੀ ਘਿਓ ਪਾਵਾਂਗੇ ਤੇ ਸਾਡੇ ਘਰ ਵਿੱਚ ਜੋ ਵੀ ਡਰਾਈ ਫਰੂਟ ਹੈ, ਜਿਵੇਂ ਕਟਿਆ ਹੋਇਆ ਨਾਰੀਅਲ ਤੇ ਦਸ ਬਾਰਾਂ ਬਦਾਮ ਸੀ ਕੱਟ ਕੇ ਰੱਖੇ ਹੋਏ, ਉਹਨਾਂ ਨੂੰ ਅਸੀਂ ਇਹਦੇ ਵਿੱਚ ਥੋੜ੍ਹਾ ਲਾਲ ਕਰ ਲੈਣਾ ਹੈ, ਮਤਲਬ ਕਿ ਭੁੰਨ ਲੈਣਾ ਹੈ।
ਤੇ ਡਰਾਈ ਫਰੂਟ ਆਪਾਂ ਇੱਦਾਂ ਵੀ ਪਾ ਸਕਦੇ ਹਾਂ, ਤੇ ਪਰ ਵਿੱਚ ਅਗਰ ਘਿਓ ਦੇ ਵਿੱਚ ਥੋੜ੍ਹਾ ਫਰਾਈ ਕਰਕੇ ਪਾਉਂਦੇ ਹਾਂ ਤੇ ਉਹਦਾ ਸਵਾਦ ਥੋੜ੍ਹਾ ਹੋਰ ਹੁੰਦਾ ਹੈ। ਇਹ ਆਪਣੀ ਸਾਡੀ ਮਰਜ਼ੀ ਹੈ ਕਿ ਡਰਾਈ ਫਰੂਟ ਨੂੰ ਇੱਦਾਂ ਹੀ ਪਾ ਦਿਓ ਜਾਂ ਘਿਓ ਵਿੱਚ ਭੁੰਨ ਕੇ ਪਾਓ। ਡਰਾਈ ਫਰੂਟ ਸਾਡਾ ਕਰੰਚੀ ਹੋ ਗਿਆ, ਭੁੱਜ ਗਿਆ ਹੈ। ਨਾਲ ਨਾਲ ਮੈਂ ਕੀ ਇਹਦਾ ਹਲਵਾ ਵੀ ਹਿਲਾ ਰਹੀ ਹਾਂ ਕਿ ਕਿਧਰੇ ਥੱਲੇ ਨਾ ਲੱਗ ਜੇ। ਹੁਣ ਇਹਦੇ ਵਿੱਚ ਅਸੀਂ ਸੋਗੀ ਪਾ ਦੇਣੀ ਹੈ। ਸੋਗੀ ਪਾ ਕੇ, ਕਿਸ਼ਮਿਸ਼ ਪਾ ਕੇ ਆਪਾਂ ਨਾ ਜ਼ਿਆਦਾ ਭੁੰਨਣਾ ਨਹੀਂ ਆ, ਬਸ ਫੁੱਲ ਜਾਂਦੀ ਤੇ ਉਦੋਂ ਗੈਸ ਨੂੰ ਬੰਦ ਕਰ ਦੇਣਾ। ਹੁਣ ਅਸੀਂ ਇਹਦੇ ਵਿੱਚ ਨਾ ਹਲਕਾ ਜਿਹਾ ਇੱਕ ਪਿੰਚ ਖਾਣ ਵਾਲਾ ਰੰਗ ਪਾਵਾਂਗੇ, ਕਿਉਂਕਿ ਮੈਂ ਆਪ ਹੀ ਪਾਇਆ ਕਿ ਲੱਗੇ ਜਿਵੇਂ ਆਪਾਂ ਘੀਏ ਦਾ ਹਲਵਾ ਹੀ ਹੈ, ਪਰ ਖਾਣ 'ਤੇ ਲੱਗ ਨਹੀਂ ਰਿਹਾ ਸੀ ਕਿ ਜਿਵੇਂ ਅਸੀਂ ਘੀਏ ਦਾ ਹਲਵਾ ਖਾ ਰਹੇ ਹਾਂ। ਬਹੁਤ ਹੀ ਸਵਾਦ ਬਣਿਆ ਸੀ ਤੇ ਬਣਾਉਣ 'ਚ ਤਾਂ ਪੱਚੀ ਤੀਹ ਮਿੰਟ ਲੱਗ ਗਏ ਸੀ, ਪਰ ਖਾਣ ਵਿੱਚ ਤਾਂ ਪੰਦਰਾਂ ਵੀਹ ਮਿੰਟ 'ਚ ਸਾਡਾ ਖਤਮ ਹੀ ਹੋ ਗਿਆ ਸੀ। ਇੰਨਾ ਸਵਾਦ ਬਣਿਆ ਸੀ ਘੀਆ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾ ਦਾਂਗੇ। ਤੇ ਲੋ ਜੀ, ਸਾਡਾ ਘੀਏ ਦਾ ਹਲਵਾ ਬਣ ਕੇ ਤਿਆਰ ਹੈ। ਬੱਚੇ ਵੀ ਖਾ ਸਕਦੇ ਨੇ ਤੇ ਵੱਡੇ ਵੀ ਖਾ ਸਕਦੇ ਹਨ। ਜਦ ਬਣ ਜਾਂਦਾ ਹੈ ਖਾਣ 'ਤੇ ਤੇ ਬਹੁਤ ਹੀ ਸਵਾਦ ਬਣਦਾ ਹੈ, ਕਿਉਂਕਿ ਮੈਂ ਵੀ YouTube ਤੋਂ ਦੇਖ ਕੇ ਹੀ ਪਹਿਲੀ ਵਾਰ ਬਣਾਉਣ ਲੱਗੀ, ਬਣਾਇਆ, ਬਹੁਤ ਹੀ ਸਵਾਦ ਬਣਿਆ। ਦੇਖੋ ਇਹਦਾ ਟੈਕਸਚਰ ਦੇਖੋ ਕਿੰਨਾ ਵਧੀਆ ਬਣਿਆ ਹੈ। ਤੇ ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।